ਕਾਰ ਵਿੱਚ ਸਵਾਰ ਲੋਕਾਂ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਇੱਕ ਬਜ਼ੁਰਗ ਦੀ ਜ਼ਿੰਦਗੀ ਖੋਹ ਲੈਂਦੀ ਹੈ। ਤਾਂ ਰਾਜਪੁਰਾ ਦੇ ਵਿੱਚ ਇੱਕ ਭਿਆਨਕ ਹਾਦਸਾ ਹੋਇਆ। ਸੀਸੀਟੀਵੀ ਤਸਵੀਰਾਂ ਦੇਖੋ ਕਿ ਕਾਕਾ ਢਾਬਾ ਦੇ ਬਾਹਰ ਇੱਕ ਫੋਰਡ ਦੀ ਗੱਡੀ ਖੜੀ ਹੁੰਦੀ ਹੈ, ਤਾਂ ਜਦੋਂ ਇੱਕ ਬਜ਼ੁਰਗ ਮੋਟਰਸਾਈਕਲ ਤੇ ਕੋਲੋਂ ਲੰਘਦਾ ਏ, ਕੋਲੋਂ ਇੱਕ ਬੱਸ ਵੀ ਲੰਘ ਰਹੀ ਹੁੰਦੀ ਹੈ, ਤਾਂ ਅਚਾਨਕ ਕਾਰ ਦਾ ਦਰਵਾਜ਼ਾ ਖੁੱਲ੍ਹਦਾ ਏ ਅਤੇ ਬਜ਼ੁਰਗ ਬੱਸ ਦੇ ਪਿਛਲੇ ਟਾਇਰਾਂ ਥੱਲੇ ਦਰਵਾਜ਼ੇ ਨਾਲ ਟਕਰਾ ਕੇ ਡਿੱਗ ਜਾਂਦਾ ਏ ਅਤੇ ਮੌਕੇ ਤੇ ਹੀ ਬਜ਼ੁਰਗ ਦੇ ਸਾਹ ਨਿਕਲ ਜਾਂਦੇ ਨੇ। ਪੂਰਾ ਹਾਦਸਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਇਆ ਏ। ਤਾਂ ਪਿੰਡ ਉਕਸੀ ਸੈਣੀਆਂ ਦਾ ਇਹ ਬਜ਼ੁਰਗ ਰਹਿਣ ਵਾਲਾ ਸੀ ਅਤੇ ਕਾਰ ਚਾਲਕ ਦੀ ਲਾਪਰਵਾਹੀ ਨੇ ਇਸ ਬਜ਼ੁਰਗ ਦੀ ਜਾਨ ਲੈ ਲਈ ਹੈ। ਕਾਰ ਵਾਲਿਆਂ ਦੀ ਲਾਪਰਵਾਹੀ ਆ ਜਿਹੜੀ ਉਹ ਇਸ ਬਜ਼ੁਰਗ ਦੀ ਜ਼ਿੰਦਗੀ ਦੇ ਉੱਤੇ ਭਾਰੀ ਪਈ ਹੈ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਮੇਰਾ ਨਾਮ ਤਾਂ ਜੀ ਕਰਮਜੀਤ ਸਿੰਘ ਹੈ ਜੀ।
ਤੇ ਜੇ ਹੁਣ ਐਕਸੀਡੈਂਟ ਹੋਇਆ, ਕਿੱਦਾਂ, ਕਿਹਦਾ ਕੀ ਨਾਮ ਹੈ ਇਹਨਾਂ ਦਾ ਨਾਲ?
ਇਹਨਾਂ ਦਾ ਗੁਰਚਰਨ ਸਿੰਘ ਹੈ ਜੀ।
ਕੀ ਲੱਗਦੇ ਤੁਹਾਡੇ?
ਇਹ ਫਾਦਰ ਆ ਜੀ ਮੇਰੇ।
ਕਿੱਥੇ ਜਾ ਰਹੇ ਸੀ, ਕਿੱਥੋਂ ਆਇਆ ਹੈ?
ਇਹ ਘਰ ਤੋਂ ਆ ਰਹੇ ਸੀਗੇ ਜੀ ਦੁਕਾਨ ਤੇ।
ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਆ?
ਉਕਸੀ ਸੈਣੀਆਂ ਤੋਂ ਜੀ।
ਕੀ ਕੰਮ ਕੀ ਕਰਦੇ ਆ?
ਕੰਮ ਤਾਂ ਕੋਈ ਖੇਤੀਬਾੜੀ ਕਰਦੇ ਆ ਜੀ।
ਇਹ ਜਿੱਦਾਂ ਹੁਣ ਡੈਡ ਹੋਈ ਹੈ, ਜਿੱਦਾਂ ਉਹ ਬੋਡੀ ਦਾ ਐਡਰਾਮ ਹੋ ਗਈ, ਤੁਸੀਂ ਕੀ ਕਾਰਵਾਈ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਕੀ ਕਾਰਵਾਈ ਕਰਨਾ ਚਾਹੁੰਦੇ ਹੋ?
ਇਹ ਦੁਕਾਨ ਤੇ ਆ ਰਹੇ ਸੀਗੇ ਜੀ।
ਨਹੀਂ, ਤੁਸੀਂ ਇਹਦੇ ਤੇ ਹੁਣ ਜੇ ਕ- ਜਿਹੜਾ ਐਕਸੀਡੈਂਟ ਹੋਇਆ, ਕਾਰ ਮਾਰ ਕੇ ਗਈ ਹੈ, ਕੀ ਕਾਰਵਾਈ ਕਰੋਗੇ ਹੁਣ?
ਕਾਰਵਾਈ ਦੇਖਦੇ ਆ ਜੀ, ਬਣਦੀ ਕਾਰਵਾਈ। ਆ ਰਿਹਾ ਜੀ, ਭਰਾ ਆ ਰਿਹਾ ਜੀ।
ਅ, ਮੇਰਾ ਸਰ ਐਸਆਈ ਜਸਪਾਲ ਸਿੰਘ।
ਸਰ, ਜਿਹੜਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਉੱਥੇ ਕਾਕੇ ਢਾਬੇ ਕੋਲ ਹੋਇਆ?
ਇਹ ਅੱਜ ਕਰੀਬ ਸਾਨੂੰ ਦਸ ਵਜੇ ਸੂਚਨਾ ਮਿਲੀ ਸੀ ਕਿ ਕਾਕੇ ਢਾਬੇ ਦੇ ਸਾਹਮਣੇ ਇੱਕ ਮੋਟਰਸਾਈਕਲ ਤੇ ਕੋਈ ਵਿਅਕਤੀ ਹੈ ਸੱਤਰ ਬਹੱਤਰ ਸਾਲ ਦਾ, ਉਹ ਜਾ ਰਿਹਾ ਸੀ ਤੇ ਬੱਸ ਨਾਲ ਟਕਰਾਉਣ ਕਾਰਨ ਡੈਥ ਹੋ ਗਈ ਹੈ ਮੌਕੇ ਤੇ। ਫਿਰ ਅਸੀਂ ਮੌਕੇ ਤੇ ਗਏ ਸੀ, ਉਹ ਜਾ ਕੇ ਉੱਥੇ ਅਸੀਂ ਦੇਖਿਆ ਮੌਕਾ ਤਾਂ ਕੋਈ ਕਾਰ ਖੜੀ ਸੀ ਆਲਰੇਡੀ ਪਹਿਲਾਂ ਹੀ, ਤੇ ਇਹ ਪਿੱਛੋਂ ਆ ਰਹੇ ਸੀ, ਉਕਸੀ ਸੈਣੀਆਂ ਦੇ ਨੇ ਇਹ, ਗੁਰਚਰਨ ਸਿੰਘ ਸਨ of Kehar Singh. ਇਹ ਉੱਧਰੋਂ ਆਪਣੇ ਪਿੰਡ ਤੋਂ ਰਾਜਪੁਰਾ ਸਾਈਡ ਆ ਰਹੇ ਸੀ, ਤਾਂ ਉਹ ਕਾਰ ਵਾਲੇ ਵੱਲੋਂ ਦੱਸਣ ਮੁਤਾਬਕ ਵੀ ਸੱਜੇ ਹੱਥ ਵਾਲੇ ਪਾਸੇ ਵਾਲੀ ਤਾਕੀ ਖੋਲ੍ਹੀ ਤਾਂ ਇਹ ਕਾ ਮੋਟਰਸਾਈਕਲ ਸਵਾਰ ਸੀ ਜਿਹੜਾ, ਇੱਕਦਮ ਤਾਕੀ 'ਚ ਵੱਜਣ ਕਾਰਨ ਸੱਜੀ ਸਾਈਡ ਡਿੱਗਿਆ, ਤਾਂ ਉੱਥੇ ਸੱਜੇ ਪਾਸੇ ਇੱਕ ਪੀਆਰਟੀਸੀ ਦੀ ਬੱਸ ਲੰਘ ਰਹੀ ਸੀ, ਜਿਹੜੀ ਸਾਰੀ ਕਹਿੰਦੇ ਲੰਘ ਚੁੱਕੀ ਸੀਗੀ, ਤੇ ਪਿਛਲੇ ਟਾਇਰ ਤੇ ਇਹਦਾ ਸਿਰ ਵੱਜਿਆ ਜਾ ਕੇ, ਤਾਂ ਉਹਦੇ ਨਾਲ ਐਟ the support he death ਹੋ ਗਈ ਇਹਨਾਂ ਦੀ। ਤੇ ਬਾਕੀ ਅਸੀਂ ਕਾਰ ਤੇ ਬੱਸ ਦੀ ਪੜਤਾਲ ਕਰ ਰਹੇ ਹਾਂ, ਜਿਵੇਂ ਹੀ ਸਾਨੂੰ ਪਤਾ ਲੱਗਿਆ ਤਾਂ ਫਿਰ ਅਸੀਂ ਉਹਨਾਂ ਨੂੰ ਬੁਲਾ ਕੇ ਤਾਂ ਬਣਦੀ ਕਾਰਵਾਈ ਕਰਾਂਗੇ।
ਕੋਈ ਧਾਰਾ ਧੂਰਾ ਲਾਈ ਹੈ ਕਿ ਹੁਣ ਬੰਦਾ ਕਿੱਥੇ ਹਸਪਤਾਲ ਕਿੱਥੇ ਹੈ?
ਅਜੇ ਡੈੱਡ ਬੋਡੀ ਉਹਨਾਂ ਦੀ ਅਸੀਂ ਮੋਰਚਰੀ ਸਿਵਲ ਹਸਪਤਾਲ ਰਖ- ਰਾਜਪੁਰਾ ਰਖਾਈ ਹੈ। ਹੁਣ ਉਹਨਾਂ ਦੇ ਬਿਆਨ ਤੇ ਜਿਹੜੀ ਵੀ ਕਾਰਵਾਈ ਹੋਈ ਉਹ ਕਰਾਂਗੇ।